ਆ ਪਟੋਲਾ ਜਿਹਾ ਬਾਬਾ ਸਾਡਾ ਬਾਬਾ ਨਾਨਕ ਕਦੇ ਨਹੀਂ ਹੋ ਸਕਦਾ। ਉਹ ਇਹ ਤਾਂ ਪੁਜਾਰੀ ਤੇ ਪਖੰਡੀ ਲਾਣੇ ਦਾ ਬਾਬਾ। ਅੱਜ ਤੁਹਾਨੂੰ ਆਪਣੇ ਵਾਲੇ ਬਾਬੇ ਨਾਨਕ ਦੀ ਅਸਲ ਤਸਵੀਰ ਦੇ ਦਰਸ਼ਨ ਕਰਾਉਣੇ ਆ, ਪਰ ਪਹਿਲਾਂ ਪਖੰਡੀ ਤੇ ਪੁਜਾਰੀ ਲਾਣੇ ਨੇ ਆਹ ਬਾਬਾ ਸਾਡੇ ਬਾਬੇ ਨਾਨਕ ਦਾ ਤਸੱਵਰ ਬਣਾ ਕੇ ਸਾਡੇ ਜ਼ਿਹਨ 'ਚ ਵਸਾਇਆ ਕਿਉਂ ਆ? ਕਿਉਂਕਿ ਇਹ ਅੱਜ ਦਾ ਜਿਹੜਾ ਪੁਜਾਰੀ ਤੇ ਪਖੰਡੀ ਲਾਣਾ, ਇਹ ਸਾਡੇ ਬਾਬੇ ਨਾਨਕ ਦੀ ਰੀਸ ਨਹੀਂ ਕਰ ਸਕਿਆ, ਤਾਂ ਫਿਰ ਇਹਨੇ ਬਾਬੇ ਨਾਨਕ ਨੂੰ ਆਪਦੇ ਵਰਗਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਾਰਿਆਂ ਨੇ ਉਹਦਾ ਸਾਥ ਦਿੱਤਾ, ਜਾਣੇ ਅਣਜਾਣੇ ਦੇ ਵਿੱਚ ਭਾਵੇਂ ਦਿੱਤਾ। ਹੁਣ ਅੱਜ ਦਾ ਪੁਜਾਰੀ ਲਾਣਾ ਨਾ ਤਾਂ ਸਾਡੇ ਬਾਬੇ ਨਾਨਕ ਵਾਂਗੂ ਕਿਰਤ ਕਰ ਸਕਦਾ, ਨਾ ਉਨੀ ਸ਼ਿੱਦਤ ਦੇ ਨਾਲ ਕੀ ਆ ਨਾਮ ਜਪ ਸਕਦਾ ਤੇ ਨਾ ਵੰਡ ਕੇ ਖਾ ਸਕਦਾ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਸਾਥ ਦਿਓ ਅੱਜ ਇਹ ਪੁਜਾਰੀ ਲਾਣੇ ਵਾਲੇ ਬਿਰਧ ਬਾਬੇ ਨਾਨਕ ਦਾ ਤਸੱਵਰ ਤੋੜਨ ਵਾਸਤੇ ਤੇ ਸਾਡੇ ਨਵੇਂ ਜ਼ਮਾਨੇ ਦੇ ਸਾਇੰਸ ਯੁੱਗ ਦੇ ਜੰਮੇ ਹੋਏ ਬੱਚਿਆਂ ਨੂੰ ਅਸਲ ਬਾਬੇ ਨਾਨਕ ਨਾਲ ਜੋੜਨ ਵਾਸਤੇ। ਕਿ ਅਸੀਂ ਬਜ਼ੁਰਗਾਂ ਨੂੰ ਨਾ ਸਮੇਂ ਦੇ ਹਾਣ ਦੇ ਨਹੀਂ ਮੰਨਦੇ। ਅਸੀਂ ਆਪਣੇ ਬਜ਼ੁਰਗਾਂ ਦੇ ਵਾਰਸ ਤਾਂ ਕਹਾਉਣੇ ਆ, ਪਰ ਉਹਨਾਂ ਦੇ ਅਸੂਲਾਂ ਦੇ ਧਾਰਨੀ ਨਹੀਂ ਬਣਦੇ। ਅਸੀਂ ਆਪਣੇ ਮਨਾਂ 'ਚ ਨਾ ਬਿਰਧ ਬਾਬਾ ਨਾਨਕ ਚਿਤਵਿਆ, ਜਿਹਦੀ ਅਸੀਂ ਪੂਜਾ ਵੀ ਕਰਦੇ ਆ, ਧੂਫਾਂ ਵੀ ਧਖਾਉਣੇ ਆ, ਮੱਥੇ ਵੀ ਟੇਕਦੇ ਆ, ਪਰ ਮੰਨਦੇ ਨਹੀਂ। ਹੁਣ ਆ ਪਟੋਲਾ ਬਾਬਾ ਦੇਖ ਲਓ, ਜਿਹਨੇ ਸ਼ਾਂਤ ਚਿੱਤ ਹੋ ਕੇ ਲక్ష్ਮੀ ਦੇਵੀ ਵਾਂਗੂ ਕੀ ਹੱਥ ਚੱਕਿਆ ਹੋਇਆ ਤੇ ਹੱਥਾਂ 'ਚੋਂ ਫੁੱਟਦੀ ਮਿਹਰ ਦੇਖ ਲਓ। ਇੱਕ ਓੰਕਾਰ ਦਾ ਕੀ ਟੈਟੂ ਟਾਈਪ ਬਣਾਇਆ ਹੋਇਆ ਤੇ ਅੱਖਾਂ 'ਚ ਵੀ ਬਾਬੇ ਦੇ ਕੋਮਲਤਾ ਦਿਖਾਈ ਹੋਈ ਆ। ਸਨ ਸਿਲਕ ਸਫਾਕ ਦਾੜੀ, ਗੋਲ ਮਟੋਲ ਗੋਰੀਆਂ ਗੁਲਾਬੀ ਗੱਲਾਂ, ਫੇਅਰ ਐਂਡ ਲਵਲੀ ਸੁਰਖ ਟਿਪਸ ਹੋਂਠ, ਮੁਲਾਇਮ ਜੈਮੀ ਪੈਰ ਤੇ ਕੂਲੇ ਬਾਰਬੀ ਹੱਥ, ਇਹ ਸਾਡੇ ਬਾਬੇ ਨਾਨਕ ਦੇ ਨਹੀਂ ਹੋ ਸਕਦੇ। ਯਾਰ ਅਠਾਈ ਹਜ਼ਾਰ ਕਿਲੋਮੀਟਰ ਪੈਦਲ ਕੀ ਆ ਪੈਂਡਾ ਤੈਅ ਕਰਨ ਵਾਲਾ ਮੈਂ ਕਿ ਜਿਹੜਾ ਕੀ ਸਾਡਾ ਬਾਬਾ ਨਾਨਕ ਸੀ, ਜਿਹੜਾ ਹਰ ਰੋਜ਼ ਪੱਚੀ ਕਿਲੋਮੀਟਰ ਦੀ ਔਸਤ ਪੈਂਦੀ ਆ, ਬਾਈ ਸਾਲ ਸਫ਼ਰ ਦੇ ਵਿੱਚ ਰਹਿੰਦੇ ਆ ਤੇ ਮਗਰਲੇ ਅਠਾਰਾਂ ਸਾਲ ਵੀ ਲੱਕ ਬੰਨ ਕੇ ਕਮਾਈ ਕਰਦੇ ਆ, ਖੇਤੀ ਕਰਦੇ ਆ। ਉਹ ਬਾਬੇ ਨਾਨਕ ਦਾ ਤੁਸੀਂ ਸੋਚ ਸਕਦੇ ਹੋ ਕਿ ਤਸਵੀਰ ਵਰਗਾ ਢਿੱਡ ਹੋ ਸਕਦਾ? ਸਾਡਾ ਬਾਬਾ ਨਾਨਕ ਤਾਂ ਜ਼ੋਰ ਮਾਰ ਕੇ ਸੱਠ ਸੱਤਰ ਕਿਲੋ ਦਾ ਹੋਣਾ। ਬਾਕੀ ਬਾਬਾ ਨਾਨਕ ਕੀ ਆ ਸਫ਼ਰ ਦੇ ਦੌਰਾਨ ਦੋਸਤੋ ਕੀ ਆ ਭੁੱਖੇ ਤਿਹਾਏ ਵੀ ਰਹੇ, ਕਿਉਂਕਿ ਕਿਸੇ ਡੰਗ ਰੋਟੀ ਮਿਲਦੀ ਸੀ, ਕਿਸੇ ਡੰਗ ਮਿਲਦੀ ਨਹੀਂ ਸੀ। ਇਹਨਾਂ ਸਾਰਿਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਬਾਬੇ ਦਾ ਤਸੱਵਰ ਮਨ ਦੇ ਵਿੱਚ ਲੈ ਕੇ ਧਿਆਨ ਕਰਕੇ ਦੇਖੋ। ਮੈਂ ਤਾਂ ਜਸਵੰਤ ਜਫਰ ਵਾਂਗੂ ਕਹੂੰਗਾ ਕਿ ਮਾਫ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੈ ਨਾਨਕ ਦੀ ਅਸਲੀ ਤਸਵੀਰ ਦਾ ਧਿਆਨ ਧਰਨਾ। ਪੈਂਡੇ ਦੀ ਧੂੜ ਨਾਲ ਲੱਥ-ਪੱਥ ਪਿੰਜਣੀਆਂ, ਤਿੜਕੀਆਂ ਅੱਡੀਆਂ ਤੇ ਹਨੇਰੀਆਂ ਨਾਲ ਉਲਝੀ ਖੁਸ਼ਕ ਦਾੜੀ, ਲੂਆਂ ਬਰਫਾਂ ਦੀ ਝੰਬੀ ਪਕਰੋੜ ਚਮੜੀ, ਗੱਲਾਂ ਦਾ ਚਿਪਕਿਆ ਮਾਸ ਤੇ ਚਿਹਰੇ ਦੀਆਂ ਉੱਭਰੀਆਂ ਹੱਡੀਆਂ ਦੀ ਡੂੰਘ 'ਚ ਜਗਦੀਆਂ ਦਗਦੀਆਂ ਤੇਜ਼ ਅੱਖਾਂ, ਅੱਖਾਂ ਜੋ ਸਰਕਾਰ ਨੂੰ, ਪਰਿਵਾਰ ਨੂੰ ਤੇ ਹਰ ਸੰਸਕਾਰ ਨੂੰ ਟਿੱਚ ਜਾਣਦੀਆਂ ਨੇ। ਆਹ ਤਸਵੀਰ ਵਾਲਾ ਪਖੰਡੀਆਂ ਦਾ ਬਾਬਾ ਦੇਖ ਲਓ, ਜਿਹਦੇ ਗਲ 'ਚ ਵੀ ਮਾਲਾ ਤੇ ਸਿਰ ਤੇ ਵੀ ਮਾਲਾ ਰੁਦਰਾਕਸ਼ ਦੀ ਪਾਈ ਆ। ਰੁਦਰਾਕਸ਼ ਕਹਿੰਦੇ ਤਿਆਗ ਦਾ ਪ੍ਰਤੀਕ ਆ। ਉਹ ਸਾਡਾ ਬਾਬਾ ਨਾਨਕ ਤਾਂ ਕਹਿੰਦਾ ਸੀ ਗ੍ਰਸਤ ਜੀਵਨ ਦੇ ਵਿੱਚ ਰਹਿ ਕੇ ਜ਼ਿੰਦਗੀ ਜਿਉਂ ਕੇ ਦਿਖਾਓ। ਉਹ ਤਾਂ ਜੋਗੀਆਂ ਨੂੰ ਤੇ ਸਿੱਧਾਂ ਨੂੰ ਵੀ ਕਹਿ ਕੇ ਆਇਆ ਸੀ, ਕਹਿੰਦੇ ਜਿਨ੍ਹਾਂ ਤੋਂ ਮੰਗ ਕੇ ਖਾਂਦੇ ਹੋ ਤੇ ਉਹਨਾਂ ਤੋਂ ਫਿਰ ਭੱਜਦੇ ਕਿਉਂ, ਸਮਾਜ 'ਚ ਜਾ ਕੇ ਵਿਚਰੋ, ਤੁਹਾਡੀ ਲੋੜ ਆ। ਉਹਨਾਂ ਦਾ ਬੋਧੀ ਭਿੱਖੂਆਂ ਨੂੰ ਵੀ ਸਬਕ ਸਿਖਾਇਆ ਸੀ ਤੇ ਸਾਡੇ ਬਾਬੇ ਨਾਨਕ ਨੇ ਜਿਵੇਂ ਬੁੱਧ ਤਾਂ ਕੀ ਆ ਭੀਖ ਮੰਗਣੀ ਸਿਖਾ ਕੇ ਗਿਆ, ਸਾਡੇ ਬਾਬੇ ਨਾਨਕ ਨੇ ਸਾਨੂੰ ਦਾਨੀ ਬਣਾਇਆ। ਫਿਰ ਅੱਗੇ ਪਿਆ ਬਾਬੇ ਦੇ ਕਮੰਡਲ ਦੇਖ ਲਓ।
ਇਹ ਵੀ ਅੱਜ ਦੇ ਪੁਜਾਰੀ ਲਾਣੇ ਦੀ ਦੇਣ ਆ ਕਿ ਪੁਜਾਰੀ ਲਾਣੇ ਨੇ ਇਸੇ ਕਮੰਡਲ ਦੇ ਵਿੱਚੋਂ ਫਿਰ ਕੀ ਆ ਪਵਿੱਤਰ ਜਲ ਕੀ ਛਿੜਕਣ ਵਾਸਤੇ ਘਰੇ ਦਿੰਦੇ ਆ ਪ੍ਰਸ਼ਾਦ ਦੇ ਰੂਪ ਦੇ ਵਿੱਚ ਤੇ ਲੋਕਾਂ ਨੂੰ ਮੂਰਖ ਬਣਾਉਂਦੇ ਆ। ਤੇ ਇਹਦੇ ਤਸਵੀਰ ਦੇ ਵਿੱਚ ਕੀ ਆ ਹੋਰ ਵੀ ਕਈ ਤਸਵੀਰਾਂ 'ਚ ਅਸੀਂ ਦੇਖਦੇ ਆ ਕਿ ਬਾਬੇ ਨਾਨਕ ਦੇ ਅੱਗੇ ਫੁੱਲ ਕੀ ਆ ਮਗੇ ਟੇਕੇ ਹੋਏ ਹੁੰਦੇ ਆ। ਉਹ ਜਿਹੜਾ ਬਾਬਾ ਨਾਨਕ ਕਹਿੰਦਾ ਸੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ, ਉਹ ਬਾਬੇ ਨਾਨਕ ਨੂੰ ਤੋੜੇ ਵੇ ਫੁੱਲ ਚੰਗੇ ਲੱਗਣਗੇ? ਬਾਕੀ ਆ ਮਾਲਾ ਬਾਰੇ ਜੇ ਗੱਲ ਕਰੀਏ ਤਾਂ ਬਾਬੇ ਨਾਨਕ ਨੇ ਤਾਂ ਜਨੇਊ ਪਾਉਣ ਤੋਂ ਵੀ ਤੇਰਾਂ ਸਾਲ ਦੀ ਉਮਰ 'ਚ ਜਵਾਬ ਦਿੱਤਾ ਸੀ। ਐਸ ਪਟੋਲੇ ਜੇ ਬਾਬੇ ਦੇ ਮਖਮਲੀ ਰੇਸ਼ਮੀ ਕੱਪੜੇ ਪਾਏ ਹੋਏ ਤੇ ਪਿੱਛੇ ਸਰਾਣਾ ਲਾਇਆ ਹੋਇਆ, ਤੁਹਾਨੂੰ ਲੱਗਦਾ ਕਿ ਸਾਡਾ ਬਾਬਾ ਕੀ ਇਹੋ ਜਿਹੇ ਮਖਮਲੀ ਕੱਪੜੇ ਪਾ ਕੇ ਲੋਕਾਂ 'ਚ ਬੈਠਦਾ ਹੋਊ? ਬਲਕਿ ਇਹ ਜਿਹੜੀ ਤਸਵੀਰ ਆ ਇਹਦਾ ਤਸੱਵਰ ਕਰਕੇ ਦੇਖੋ ਕਿ ਤੁਹਾਨੂੰ ਅੱਜ ਦਾ ਪੁਜਾਰੀ ਤੇ ਪਖੰਡੀ ਲਾਣਾ ਦਿਸੂਗਾ, ਜਿਨ੍ਹਾਂ ਦੇ ਪਿੱਛੇ ਕੀ ਆ ਵੱਡੀਆਂ ਵੱਡੀਆਂ ਕੀ ਆ ਤਖਤ ਟਾਈ ਬਣਾਈਆਂ ਹੁੰਦੀਆਂ ਨੇ, ਜਿੱਥੇ ਬੈਠ ਕੇ ਉਹ ਲੋਕਾਂ ਨੂੰ ਮੂਰਖ ਬਣਾਉਂਦੇ ਆ, ਰੇਸ਼ਮੀ ਕੱਪੜੇ ਪਾਉਂਦੇ ਆ ਤੇ ਲੋਕਾਂ ਤੋਂ ਮੱਥੇ ਟਿਕਾਉਂਦੇ ਆ। ਤੇ ਹੁਣ ਦੋਸਤੋ ਅਸਲ ਤਸਵੀਰ ਦੇ ਦਰਸ਼ਨ ਕਰਨ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਿੰਨੀਆਂ ਸਾਡੇ 'ਚ ਪ੍ਰਚਲਿਤ ਬਾਬੇ ਦੀ ਪਹਿਲਾਂ ਸਾਡੀ ਜ਼ਿਹਨ ਦੇ ਵਿੱਚ ਵਸਾਏ ਹੋਏ ਤਸੱਵਰ ਕੀਤੇ ਹੋਏ ਬਾਬੇ ਨਾਨਕ ਦੀਆਂ ਜਿਹੜੀਆਂ ਗਲਤ ਜਾਲੀ ਤਸਵੀਰਾਂ ਨੇ ਉਹਨਾਂ ਨੂੰ ਅਸੀਂ ਲਾਹ ਕੇ ਸੁੱਟ ਗਏ। ਪਹਿਲਾਂ ਤਾਂ ਬੇਈ ਨਦੀ ਵਾਲੀ ਕੀ ਆ ਜਾਲੀ ਤਸਵੀਰ ਦੇਖ ਲਓ, ਜਿਹਦੇ ਵਿੱਚ ਕੀ ਆ ਬਾਬਾ ਨਾਨਕ ਸਾਡੇ ਕੀ ਆ ਬਾਹਰ ਆਉਂਦੇ ਦਿਖਾਏ ਗਏ ਆ ਤੇ ਬਾਬੇ ਦੀ ਉਮਰ ਕਿੰਨੀ ਦਿਖਾਈ ਗਈ ਆ ਸਾਰੇ ਦੇਖ ਸਕਦੇ ਹੋ। ਗੁਰੂ ਨਾਨਕ ਪਾਤਸ਼ਾਹ ਦੀ ਉਮਰ ਲਗਭਗ ਅੱਸੀ ਸਾਲ ਦੇ ਕਰੀਬ ਦਿਖਾਈ ਗਈ ਆ। ਇਹ ਅਸਲ 'ਚ ਗੁਰੂ ਨਾਨਕ ਪਾਤਸ਼ਾਹ ਜਦੋਂ ਬੇਈ ਨਦੀ ਦੇ ਵਿੱਚ ਜਾਂਦੇ ਆ ਤਾਂ ਉਸ ਸਮੇਂ ਉਹਨਾਂ ਦੀ ਉਮਰ ਦੋਸਤੋ ਜ਼ੋਰ ਮਾਰ ਕੇ ਕਿੰਨੀ ਸੀ? ਵੱਧ ਤੋਂ ਵੱਧ ਅਠਾਈ ਤੋਂ ਤੀਹ ਸਾਲ ਦੇ ਵਿੱਚ ਵਿੱਚ ਕੀ ਆ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਸੀ। ਚੌਦਾਂ ਸੌ ਨੜਿਨਵੇਂ ਦੇ ਵਿੱਚ ਕੀ ਆ ਲਗਭਗ ਉਦਾਸੀਆਂ ਤੇ ਨਿਕਲਦੇ ਆ, ਉਸ ਤੋਂ ਪਹਿਲਾਂ ਦੀ ਤਸਵੀਰ ਆ। ਜੇ ਲਾ ਕੇ ਚੱਲ ਗਏ ਤਾਂ ਅਠਾਈ ਤੀਹ ਸਾਲ ਦਾ ਕੀ ਆ ਗੁਰੂ ਨਾਨਕ ਪਾਤਸ਼ਾਹ ਸੀ, ਪਰ ਇਹ ਕੀ ਆ ਬੁੱਢੇ ਸਾਡੇ ਮਨ 'ਚ ਚਿਤਵਾਏ ਗਏ ਆ ਤੇ ਵਸਾਏ ਗਏ ਆ ਤਾਂ ਕਿ ਨੌਜਵਾਨ ਆਪਣੇ ਆਪ ਨੂੰ ਕਿ ਉਸ ਜਗ੍ਹਾ ਤੇ ਖੜਾ ਕਰਕੇ ਨਾ ਦੇਖਣ। ਤੇ ਦੂਸਰੀ ਤਸਵੀਰ ਦੇਖ ਲਓ ਜਿਹਦੇ ਵਿੱਚ ਕੀ ਆ ਪਹਿਲੀ ਉਦਾਸੀ ਸਮੇਂ ਗੁਰੂ ਨਾਨਕ ਪਾਤਸ਼ਾਹ ਕੁਰੂਕਸ਼ੇਤਰ ਪਹੁੰਚਦੇ ਆ ਤੇ ਜਾ ਕੇ ਉੱਥੇ ਜਿਹੜੇ ਵੈਸ਼ਨਵ ਮਤ ਵਾਲੇ ਕੀ ਆ ਬ੍ਰਾਹਮਣ ਸੀ ਉਹਨਾਂ ਨਾਲ ਫਿਰ ਵਿਚਾਰ ਚਰਚਾ ਕਰਦੇ ਆ ਤੇ ਮੀਟ ਦਾ ਝਗੜਾ ਨਿਬੇੜਦੇ ਆ। ਕਹਿੰਦੇ ਕੀ ਆ ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੈ। ਤਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਚਰਚਾ ਕਰਦੇ ਆ ਉਦੋਂ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਦੋਸਤੋ ਕਿੰਨੀ ਸੀ? ਜ਼ੋਰ ਮਾਰ ਕੇ ਉਦੋਂ ਤੀਹ ਸਾਲ ਦੇ ਕਰੀਬ ਕੀ ਆ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਸੀ। ਜਾਣ ਵੇਲੇ ਕੁਰੂਕਸ਼ੇਤਰ ਪਹਿਲਾਂ ਜਾਂਦੇ ਆ, ਉਸ ਤੋਂ ਅਗਲਾ ਜਿਹੜਾ ਪੜਾਅ ਸੀ ਉਹ ਹਰਿਦੁਆਰ ਦਾ ਸੀ, ਜਿੱਥੇ ਜਾ ਕੇ ਕੀ ਆ ਉਹਨਾਂ ਨੇ ਪਿੱਤਰਾਂ ਨੂੰ ਜਿਹੜੇ ਪਾਣੀ ਦਿੰਦੇ ਸੀਗੇ ਸੁਮਾ ਕੇ ਮੂੰਹ ਕਰਕੇ ਬ੍ਰਾਹਮਣ, ਉੱਥੇ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਪਿੱਤਰ ਪੂਜਾ ਦੇ ਕੀ ਆ ਪਖੰਡ ਦੇ ਖਿਲਾਫ ਫਿਰ ਉੱਥੇ ਕੀ ਕਿਹਾ ਸੀ? ਕਹਿੰਦੇ ਜੋ ਮੁਹਾਨਾ ਘਰ ਮੁਹੈ ਘਰ ਮੁਹੈ ਪਿੱਤਰੀ ਦੇ, ਅੱਗੇ ਵਸਤ ਸਿਆਣੀਐ ਪਿੱਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ, ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੈ ਜੋ ਖੱਟੇ ਘਾਲੇ ਕੇ। ਠੱਗਾ ਜੇ ਤੂੰ ਠੱਗੀ ਮਾਰ ਮਾਰ ਕੇ ਆਪਣੇ ਪਿੱਤਰਾਂ ਨੂੰ ਕੀ ਪੂਜੀ ਜਾਂਦਾ ਨਾ, ਉਹਨਾਂ ਨੂੰ ਕੀ ਚੜਾਵੇ ਚੜਾਉਣਾ, ਤਾਂ ਤੁਹਾਡੇ ਪਿੱਤਰ ਕੀ ਆ ਉੱਥੇ ਸਾਰਾ ਕੁਝ ਕੀ ਆ ਸਿਆਣਿਆ ਜਾਂਦਾ ਤਾਹਾਂ ਦਰਗਾਹ ਜਾ ਕੇ, ਤੂੰ ਆਪਦੇ ਪਿੱਤਰਾਂ ਨੂੰ ਵੀ ਚੋਰ ਬਣਾਈ ਜਾਂਦਾ।
ਤੇ ਉਹ ਕਹਿੰਦੇ ਆ ਕਿ ਜਿਹੜੇ ਵਿਚੋਲੇ ਦਾ ਕੰਮ ਕਰਦੇ ਆ ਨਾ, ਜਿਹੜਾ ਪਖੰਡੀ ਸਾਧ ਲਾਣਾ ਜਿਹੜਾ ਕਿ ਇਹ ਵਿੱਚ ਬੈਠਾ ਉਹ ਸਰਾਧ ਕਰਾਉਂਦਾ ਤੇ ਦਕਸ਼ਨਾ ਲੈਂਦਾ, ਉਹਨਾਂ ਦੇ ਵੀ ਕਹਿੰਦੇ ਹੱਥ ਵੱਢੇ ਜਾਣਗੇ। ਤੇ ਅਸਲ ਦੇ ਵਿੱਚ ਉਹ ਦਰਗਾਹ ਦੇ ਵਿੱਚ ਉਹਨਾਂ ਲੋਕਾਂ ਨੂੰ ਪ੍ਰਵਾਨ ਕਰਨਾ ਜਿਹੜਾ ਕਿ ਉਹ ਇੱਥੇ ਕਮਾਈ ਕਰਦੇ ਆ, ਜਿਹੜੀ ਇੱਥੇ ਕਮਾਈ ਕਰਕੇ ਜਾਂਦੇ ਉਹੀ ਉੱਥੇ ਪ੍ਰਵਾਨ ਹੁੰਦੀ ਹੈ। ਤੇ ਇਹ ਕਹਿਣ ਵੇਲੇ ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਦੋਸਤੋ ਕਿੰਨੀ ਸੀ? ਸਾਰੀ ਇਕੱਤੀ ਬੱਤੀ ਸਾਲ ਦੀ ਉਮਰ ਸੀ। ਪਰ ਇੱਥੇ ਵੀ ਬਾਬਾ ਨਾਨਕ ਬਜ਼ੁਰਗ ਦਿਖਾਏ ਗਏ ਆ। ਕਿੱਡਾ ਵੱਡਾ ਬਾਬੇ ਨਾਨਕ ਦਾ ਜੇਰਾ ਹੋਊ ਯਾਰ, ਕਿ ਲੱਖਾਂ ਪੰਡਤਾਂ ਦੇ ਵਿੱਚ ਖੜ ਕੇ ਦਲੀਲ ਦੇ ਨਾਲ ਉਹਨਾਂ ਨੂੰ ਹਰਾਉਂਦੇ ਸੀ। ਪਰ ਜੇ ਸ਼ਾਇਦ ਬਾਬਾ ਨਾਨਕ ਸਾਡੇ ਵਿੱਚ ਅੱਜ ਹੁੰਦੇ ਨਾ, ਤਾਂ ਫੇਸਬੁੱਕ ਤੇ ਅੱਜ ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਉਦੋਂ ਲੋਕ ਚੰਗੇ ਸੀ ਜਿਹੜੇ ਕੀ ਹੈ ਬਾਬੇ ਨਾਨਕ ਦੇ ਨਾਲ ਵਿਚਾਰ ਚਰਚਾ ਕਰਦੇ ਸੀ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਹੀ ਕਿਹਾ, ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ। ਪਰ ਸਾਡੇ 'ਚ ਤਾਂ ਅੱਜ ਕੀ ਆ, ਸੁਣਨ ਦਾ ਮਾਦਾ ਹੀ ਖਤਮ ਹੋ ਗਿਆ। ਤੇ ਜਿਹੜੀ ਅਖੀਰਲੀ ਉਦਾਸੀ ਦੀ ਜੇ ਅਸੀਂ ਗੱਲ ਕਰੀਏ ਦੋਸਤੋ, ਜਿਵੇਂ ਆਹ ਤਸਵੀਰਾਂ, ਜਿਵੇਂ ਮੱਕੇ ਮਦੀਨੇ ਦੀ ਤਸਵੀਰ ਜਿਹੜੀ ਦਿਖਾਈ ਗਈ, ਇਹ 'ਚ ਬਾਬਾ ਨਾਨਕ ਸਾਡਾ ਅੱਸੀ ਸਾਲ ਤੋਂ ਉੱਪਰ ਦਾ ਲਗਭਗ ਦਿਖਾਇਆ ਜਾਂਦਾ। ਪਰ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਮੱਕੇ ਮਦੀਨੇ ਚੌਥੀ ਉਦਾਸੀ ਦੇ ਵੇਲੇ ਲਗਭਗ ਦੋਸਤੋ ਅੜਤਾਲੀ ਉਣੰਜਾ ਸਾਲ ਦੀ ਹੋਣੀ ਆ ਜਦੋਂ ਮੱਕੇ ਪਹੁੰਚਦੇ ਆ ਉਹ। ਤੇ ਇਹਦੇ ਨਾਲ ਹੀ ਆ ਸੈਦਪੁਰ ਵਾਲਾ ਜਿਹੜਾ ਅਸੀਂ ਦੇਖਦੇ ਆ, ਜਿੱਥੇ ਭਾਈ ਲਾਲੋ ਦੀ ਜਿਹੜੀ ਸਾਖੀ ਆਉਂਦੀ ਆ, ਉਹਦੇ ਵਿੱਚ ਵੀ ਅਸੀਂ ਜਾਣਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਉਦੋਂ ਵੀ ਅੜਤਾਲੀ ਸਾਲ ਦੇ ਕਰੀਬ ਸੀ, ਪਰ ਤਸਵੀਰਾਂ ਦੇ ਵਿੱਚ ਅੱਸੀ ਅੱਸੀ ਸਾਲ ਦੀ ਤਸਵੀਰ ਦਿਖਾ ਕੇ ਸਾਡੇ ਨਾਲ ਮਾ ਕਿ ਜਿਹਨ ਦੇ ਵਿੱਚ ਬਜ਼ੁਰਗ ਬਾਬਾ ਨਾਨਕ ਚਿਤਵਾਇਆ ਗਿਆ। ਤੇ ਹਸਨ ਅਬਦਾਲ ਵਾਲੀ ਜਿਹੜੀ ਸਾਖੀ ਆ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ, ਜਿਹਦੇ ਚ ਬਲੀ ਕੰਧਾਰੀ ਹੋਇਆ ਜਿਹੜਾ, ਉਹਦਾ ਜਿਹੜਾ ਕੀ ਆ ਹਉਮੈ ਦਾ ਮਾ ਕਿ ਪਹਾੜ ਪੱਥਰ ਸੀ, ਉਹਨੂੰ ਕੀ ਆ ਗੁਰੂ ਨਾਨਕ ਪਾਤਸ਼ਾਹ ਨੇ ਰੋਕਿਆ ਸੀ। ਪਰ ਨੌਜਵਾਨਾਂ ਦੇ ਉਹਨਾਂ ਨਾਲੋਂ ਸਾਂਝ ਤੋੜਨ ਵਾਸਤੇ ਹੀ ਇਹ ਜਿਹੜੀਆਂ ਤਸਵੀਰਾਂ ਸਾਡੇ ਜਿਹਨ ਦੇ ਵਿੱਚ ਵਸਾਤੀਆਂ, ਕਿਉਂਕਿ ਪੁਜਾਰੀ ਲਾਣੇ ਨੂੰ ਵੀ ਡਰ ਲੱਗਦਾ ਤੇ ਅਸੀਂ ਵੀ ਕਿਤੇ ਨਾ ਕਿਤੇ ਡਰਦੇ ਹਾਂ। ਇਸੇ ਲਈ ਜਸਵੰਤ ਜਫਰ ਨੇ ਵੀ ਕਿਹਾ, ਕਹਿੰਦਾ ਕੀ ਇਹ ਬਹੁਤ ਖਤਰਨਾਕ ਸਿੱਧ ਹੋ ਸਕਦਾ ਸਾਡੇ ਲਈ ਅਸਲ ਬਾਬਾ ਨਾਨਕ। ਅਸੀਂ ਅਜਿਹੇ ਬਾਬੇ ਨਾਨਕ ਦਾ ਧਿਆਨ ਨਹੀਂ ਧਰ ਸਕਦੇ ਜੋ ਘਰਾਂ ਨੂੰ ਉਜਾੜ ਸਕਦਾ ਹੈ, ਨਿਆਣੇ ਵਿਗਾੜ ਸਕਦਾ ਹੈ ਤੇ ਕਿਸੇ ਕਾਬੇ ਵੱਲ ਪੈਰ ਕਰਕੇ ਪ੍ਰਕਰਮਾਂ ਦੇ ਵਿੱਚ ਲੇਟਣ ਲਈ ਉਕਸਾ ਸਕਦਾ ਹੈ, ਲਿਹਾਜ਼ਾ ਲੱਤਾਂ ਤੁੜਵਾ ਸਕਦਾ ਜਾਂ ਲੱਤਾਂ ਵਢਵਾ ਸਕਦਾ ਹੈ। ਸ਼ਾਇਦ ਇਸੇ ਕਰਕੇ ਅਸੀਂ ਡਰਦੇ ਹਾਂ। ਅਸੀਂ ਕਾਹਦੇ ਬਾਬੇ ਨਾਨਕ ਦੇ ਪੈਰੋਕਾਰ ਕਹਾਉਣੇ ਆ? ਜਾਂ ਸਾਡੇ 'ਚ ਹਿੰਮਤ ਹੈ? ਸਾਡਾ ਬਾਬਾ ਨਾਨਕ ਬਾਬਰ ਨੂੰ ਜਾਬਰ ਮੂੰਹ ਤੇ ਕਹਿੰਦਾ ਸੀ। ਸਾਡਾ ਬਾਬਾ ਨਾਨਕ ਕੀ ਹੈ, ਪਰਮਾਤਮਾ ਨੂੰ ਵੀ ਕਹਿ ਦਿੰਦਾ ਸੀ ਕਿ ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਤੇ ਸਾਡੇ ਬਾਬੇ ਨਾਨਕ ਨੇ ਕਿਹਾ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਸ਼ਾਇਦ ਰਾਹਾਂ ਨੂੰ ਰੱਦ ਕੇ ਤੁਰਨ ਵਾਲੇ ਬਾਬੇ ਨਾਨਕ ਦੀਆਂ ਤਸਵੀਰਾਂ ਦਾ ਭਾਰ ਸਾਡੀਆਂ ਕੰਧਾਂ ਵੀ ਝੱਲ ਨਹੀਂ ਸਕਦੀਆਂ। ਤੇ ਹੁਣ ਬਾਬੇ ਨਾਨਕ ਦੀ ਜਿਹੜੀ ਅਸਲ ਤਸਵੀਰ ਆ, ਪਹਿਲਾਂ ਤਾਂ ਉਹ ਤਸਵੀਰ ਦੇ ਤੁਹਾਨੂੰ ਦਰਸ਼ਨ ਕਰਾਉਣਾ ਜਿਹੜੀ ਤਸਵੀਰ ਦੇ ਕੀ ਲਗਭਗ ਬਾਬੇ ਦੇ ਸ਼ਖਸੀਅਤ ਦੇ ਨੇੜੇ ਤੇੜੇ ਜ਼ਰੂਰ ਅੱਪੜਦੀ ਆ, ਪਰ ਬਾਬੇ ਦੀ ਅਸਲ ਤਸਵੀਰ ਨਹੀਂ ਹੈ। ਉਹ ਤਸਵੀਰ ਆ ਜਸਵੰਤ ਸਿੰਘ ਦੀ ਬਣਾਈ ਹੋਈ ਹੈ, ਜਿਹੜੀ ਉੱਨੀ ਸੌ ਉਣਹੱਤਰ ਦੇ ਵਿੱਚ ਤਿਆਰ ਕੀਤੀ ਸੀ ਪੰਜ ਪੰਜ ਸੌ ਸਾਲਾ ਜਨਮ ਦਿਹਾੜੇ ਤੇ ਬਾਬੇ ਤੇ। ਤੇ ਸਰਕਾਰੀ ਅਧਿਕਾਰੀਆਂ ਨੇ ਜਦੋਂ ਇਹ ਤਸਵੀਰ ਨੂੰ ਦੇਖਿਆ ਸੀ, ਕਿਉਂਕਿ ਉਹ ਤਸਵੀਰ ਕੀ ਹੈ ਸਰਕਾਰ ਵੱਲੋਂ ਇੱਕ ਜਾਰੀ ਕਰਨੀ ਸੀ, ਉਹ ਮੁਕਾਬਲਾ ਕਰਾਇਆ ਗਿਆ ਸੀ ਤੇ ਜਿਹੜੇ ਪੈਨਲ ਚੁਣਨ ਵਾਸਤੇ ਰੱਖਿਆ ਗਿਆ ਸੀ, ਜਦੋਂ ਉਹਨਾਂ ਨੇ ਤਸਵੀਰ ਦੇਖੀ ਤਾਂ ਪਹਿਲਾਂ ਤਾਂ ਹੈਰਾਨ ਹੋਏ ਕਿ ਇਹ ਕੀ ਬਣਾਇਆ, ਕਿਉਂਕਿ ਬਾਕੀ ਸਾਰਿਆਂ ਨੇ ਕੀ ਹੈ ਸਾਰੇ ਉਹੀ ਪਟੋਲੇ ਜੇ ਬਾਬੇ ਦੀਆਂ ਤਸਵੀਰਾਂ ਬਣਾਈਆਂ ਸੀ। ਪਰ ਜਦੋਂ ਜਸਵੰਤ ਸਿੰਘ ਨੂੰ ਪੁੱਛਿਆ ਗਿਆ ਤਾਂ ਇਸ ਤਸਵੀਰ ਦੇ ਵਿੱਚ ਦੋਸਤੋ ਜਸਵੰਤ ਸਿੰਘ ਨੇ ਪੂਰਾ ਬਾਬੇ ਨਾਨਕ ਦਾ ਸਫ਼ਰ ਤੇ ਉਹਦਾ ਫਲਸਫਾ ਸਾਰਾ ਐਕਸਪਲੇਨ ਕਰਤਾ ਸੀ। ਤੇ ਇਹ ਤਸਵੀਰ ਸਾਨੂੰ ਦੱਸਦੀ ਕੀ ਆ, ਇਹ ਅਸਲ ਬਾਬੇ ਨਾਨਕ ਦੀ ਕੀ ਆ ਪੈੜ ਦੀ ਤਸਵੀਰ ਆ।
ਜਿਹਦੇ ਵਿੱਚ ਇੱਕ ਕਾਮੇ ਦਾ, ਕਿਰਤੀ ਦਾ ਇੱਕ ਪੈਰ ਦਿਖਾਇਆ, ਪਿੰਜਣੀ ਦਿਖਾਈ ਆ ਤੇ ਵਿਆਈਆਂ ਵਾਲਾ ਪੈਰ ਇੱਕ ਸਧਾਰਨ ਚੱਪਲ 'ਚ ਦਰਸਾਇਆ, ਤੇ ਜਿਹਦੇ ਵਿੱਚ ਕੀ ਆ, ਇੱਕ ਪੈਰ ਬਾਬੇ ਦਾ ਮੈਦਾਨੀ ਏਰੀਏ 'ਚ ਤੇ ਦੂਸਰਾ ਜਿਹੜਾ ਪੈਰ ਆ ਉਹ ਪਹਾੜਾਂ ਦੇ ਉੱਤੋਂ ਦੀ ਲੰਘ ਰਿਹਾ, ਕਿਉਂਕਿ ਬਾਬੇ ਦੇ ਹੌਸਲੇ ਨੂੰ ਤੇ ਬਾਬੇ ਦੀ ਤਾਕਤ ਨੂੰ ਦੱਸਦਾ। ਇਹ ਉਹਨਾਂ ਦੇ ਸਫ਼ਰ ਨੂੰ ਬਿਆਨ ਕਰਨ ਵਾਲੀ ਤਸਵੀਰ ਆ। ਤੇ ਇਹ ਤਸਵੀਰ ਸਾਡੀਆਂ ਸੈਲਫਾਂ ਤੇ ਆ ਨਹੀਂ ਸਕੀ, ਕਿਉਂਕਿ ਪੁਜਾਰੀ ਲਾਣੇ ਨੇ ਇਹ ਤਸਵੀਰ ਸਾਡੀਆਂ ਸੈਲਫਾਂ ਤੇ ਪਹੁੰਚਣ ਨਹੀਂ ਦਿੱਤੀ। ਤੇ ਬਾਬੇ ਦੀ ਜਿਹੜੀ ਅਸਲ ਤਸਵੀਰ ਆ ਉਹ ਦੋਸਤੋ ਕਿਹੜੀ ਆ? ਗੁਰਬਾਣੀ ਆ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਬਾਬੇ ਨਾਨਕ ਦੀ ਬਾਣੀ ਨੂੰ ਨਾ ਦੋਸਤੋ ਕੰਧਾਂ ਦੇ ਉੱਤੇ ਬੇਸ਼ੱਕ ਕੀ ਆ ਜੜਾ ਕੇ ਲਾ ਲਓ ਤੇ ਆਪਣੇ ਜਵਾਕਾਂ ਨੂੰ ਉਹਦੇ ਅਰਥ ਜ਼ਰੂਰ ਸਮਝਾ ਦਿਓ। ਉਹੀ ਬਾਬੇ ਨਾਨਕ ਦੀ ਅਸਲ ਤਸਵੀਰ ਆ। ਆਓ ਰਲ ਕੇ ਘਰਾਂ, ਦੁਕਾਨਾਂ, ਲਾਇਬ੍ਰੇਰੀਆਂ, ਵਿੱਦਿਅਕ ਸੰਸਥਾਵਾਂ ਤੇ ਚਿੱਤਰ ਗੈਲਰੀਆਂ ਦੇ ਵਿੱਚੋਂ ਕੰਧਾਂ ਤੇ ਲੱਗੇ ਹੋਏ ਬਜ਼ੁਰਗ ਬਾਬੇ ਨਾਨਕ ਦੀ ਤਸਵੀਰ ਨੂੰ ਉਤਾਰੀਏ, ਉਹਨੂੰ ਜਲ ਪ੍ਰਵਾਹ ਜਾਂ ਅਗਨ ਭੇਂਟ ਕਰੀਏ ਤੇ ਮੰਗ ਕਰੀਏ ਐਸਜੀਪੀਸੀ ਵਾਲਿਆਂ ਤੋਂ ਵੀ ਕਿ ਬਾਬੇ ਨਾਨਕ ਦੀ ਤਸਵੀਰ ਆ ਜਿਹੜੀ ਜਿਹੜੀ ਪਖੰਡੀ ਲਾਣੇ ਨੇ ਪ੍ਰਚਾਰੀ ਆ, ਉਹਨੂੰ ਤਸਵੀਰਾਂ ਦੇ ਵਿੱਚ ਜਾਂ ਕੈਲੰਡਰਾਂ ਦੇ ਉੱਤੇ ਛਪਾਉਣ ਤੇ ਮਨਾਹੀ ਕੀਤੀ ਜਾਵੇ, ਤਾਂ ਕਿ ਸਾਡੀ ਸੋਚ ਬਾਬੇ ਨਾਨਕ ਦੇ ਰਾਹੀਂ ਜਾ ਕੇ ਕਿਤੇ ਪਖੰਡੀ ਲਾਣੇ ਤੱਕ ਨਾ ਜੁੜ ਜੇ। ਕਿਉਂਕਿ ਜਿਹੜੀਆਂ ਤਸਵੀਰਾਂ 'ਚ ਪ੍ਰਚਲਿਤ ਆ ਉਹ ਬਾਬੇ ਨਾਨਕ ਦੇ ਸਿਧਾਂਤਾਂ ਦੇ ਬਿਲਕੁਲ ਹੀ ਉਲਟ ਨੇ, ਜਿਹਦੇ 'ਚ ਬਾਬੇ ਨਾਨਕ ਨੂੰ ਜਾਦੂਗਰ ਬਣਾ ਰੱਖਿਆ। ਅੱਜ ਲੋੜ ਆ ਨੁਕਰੇ ਲੱਗੇ ਹੋਏ ਬਜ਼ੁਰਗ ਬਾਬੇ ਨਾਨਕ ਦੀ ਬਜਾਏ ਗੱਭਰੂ ਬਾਬੇ ਨਾਨਕ ਨੂੰ ਕੇਂਦਰ 'ਚ ਲੈ ਕੇ ਆਈਏ ਤੇ ਉਹਦੇ ਤਸੱਬਰ ਨੂੰ ਨੌਜਵਾਨਾਂ ਦੇ ਮਨਾਂ 'ਚ ਵਸਾਈਏ, ਕਿਉਂਕਿ ਜਿਹੜੀ ਕ੍ਰਾਂਤੀ ਆ ਉਹ ਨੌਜਵਾਨ ਲੈ ਕੇ ਆਉਂਦੇ ਆ। ਤੇ ਬਾਬੇ ਨਾਨਕ ਦਾ ਪ੍ਰਭਾਵ ਅਸੀਂ ਸਾਰੇ ਜਾਣਦੇ ਆ, ਕਿਉਂਕਿ ਕਿਸੇ ਬੰਦੇ ਦਾ ਪ੍ਰਭਾਵ ਜੇ ਦੇਖਣਾ ਹੋਵੇ ਤਾਂ ਉਹਦੇ ਜੰਮਣ ਤੋਂ ਪਹਿਲਾਂ ਦਾ ਸਮਾਂ, ਉਹਦੇ ਵਿਚਰਨ ਦਾ ਸਮਾਂ ਤੇ ਉਦੋਂ ਬਾਅਦ ਕੀ ਚੇਂਜ ਆਏ ਆ। ਤਾਂ ਬਾਬੇ ਨਾਨਕ ਨੇ ਸਾਰਾ ਯੁੱਗ ਪਲਟੀ ਕਰਤਾ ਸੀ ਆਪਣੇ ਸਮੇਂ ਦੇ ਵਿੱਚ ਵਿੱਚ ਤੇ ਇਕੱਲੇ ਦੀ ਤਾਕਤ ਦਾ ਅਹਿਸਾਸ ਕਰਾ ਕੇ ਗਏ ਸੀ। ਇਸ ਕਰਕੇ ਇਕੱਲੇ ਇਕੱਲੇ ਨੂੰ ਮੈਂ ਬੇਨਤੀ ਕਰਦਾ ਕਿ ਬਾਬੇ ਨਾਨਕ ਦੇ ਗਲਤ ਅਕਸ਼ ਨੂੰ ਆਪਣੇ ਮਨਾਂ ਚੋਂ ਉਖਾੜ ਕੇ ਸੁੱਟੀਏ ਤੇ ਨੌਜਵਾਨ ਬਾਬੇ ਨਾਨਕ ਦੇ ਤਸੱਬਰ ਨੂੰ